ਅੱਜ ਗੁਰਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਇਹ ਬੇਨਤੀ ਕਰਦਾ ਜੀ, ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਐਕਚੁਅਲੀ ਆਪਣਾ ਚੱਲ ਰਿਹਾ ਸੀਗਾ ਵੀ ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੇ ਅਲੌਕਿਕ ਨਜ਼ਾਰੇ, ਚਮਤਕਾਰ ਆਪਾਂ ਵੀ ਸਾਹਮਣੇ ਲੈ ਕੇ ਆਉਣੇ ਆ, ਤੇ ਉਸ ਦੇ ਮੁਤਾਬਕ ਵੀ ਦਾਸ ਸਾਖੀਆਂ ਵੀ ਵੀ ਪਾਉਣ ਲੱਗਿਆ ਜੀ। ਤੇ ਦਾਸ ਨੂੰ ਕਾਫੀ ਜਿਵੇਂ ਮੈਂ ਵੇਰਵੇ ਇਕੱਠੇ ਕਰਦਾ ਹੁੰਦਾ ਜੀ, ਵੇਰਵੇ ਇਕੱਠੇ ਕਰਨ ਤੋਂ ਬਗੈਰ ਮੈਂ ਸਾਖੀ ਨਹੀਂ ਕੋਈ ਪਾਉਂਦਾ। ਤੇ ਵੀ ਉਹ ਵੀ ਟੈਲੀਫੋਨ ਨੰਬਰ ਹੋਣ, ਸਭ ਹੋਣ, ਵੀ ਜਿਹੜੇ ਕਿ ਆਪ ਦਾਸ ਦੀਆਂ ਸਾਖੀਆਂ ਲਿਖੀਆਂ ਹੋਈਆਂ ਅੱਜ ਤੋਂ ਸੌ ਸਾਲ ਬਾਅਦ ਵੀ ਝੁਠਲਾਈਆਂ ਜਾ ਸਕਣ। ਤੇ ਵੀ ਇਹ ਆਪਾਂ ਤੁਸੀਂ ਸਾਰੇ ਸਹਿਯੋਗ ਦਿੰਦੇ ਹੋ, ਬਹੁਤ ਤੁਹਾਡਾ ਧੰਨਵਾਦ ਜੀ। ਅੱਜ ਦੀ ਸਾਖੀ ਜਿਹੜੀ ਹੈ ਨਾ ਜੀ ਆਪਣੇ ਹੈਗੀ ਆ ਤੇ ਵੀ ਆਪਣਾ ਵੀ doctor Inderjit Singh, chairman Punjab and Sind Bank ਇਹ ਰਹੇ ਆ ਜਿਹੜੇ, ਹਾਂਜੀ, ਵੀ ਉਹਨਾਂ ਦੀ ਸਾਖੀ ਹੈ ਜੀ। ਤੇ ਸਾਖੀ ਵੀ ਉਹਨਾਂ ਦੇ ਕਿ ਹਿੰਦੂ ਪਰਿਵਾਰ ਚ ਜਨਮੇ ਸੀ ਉਹ, ਤੇ ਪੰਜਾਬ ਐਂਡ ਸਿੰਧ ਬੈਂਕ ਦੇ ਚੇਅਰਮੈਨ ਸੀ ਉਹ। ਤੇ ਉਹਨਾਂ ਦਾ ਜਨਮ ਸੀਗਾ ਜੀ ਆਪਣਾ ਨਵੰਬਰ ਬਾਈ ਉੱਨੀ ਸੌ ਗਿਆਰਾਂ ਸੰਨ 'ਚ ਹੋਏ ਸੀ ਤੇ ਹੋਏ ਸੀ। ਪਲੇਸ ਆਫ ਬਰਥ ਸੀ ਉਹਨਾਂ ਦਾ Musakhel, M U S A K H E L, in Pakistan ਦੇ ਵਿੱਚ ਜਗ੍ਹਾ ਸੀ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਜੀ। ਤੇ ਤੇ ਉਹਨਾਂ ਦੇ ਵੀ ਸਵਰਗਵਾਸ ਹੋਏ ਸੀ ਉਹ ਚਾਰ ਅਕਤੂਬਰ ਉੱਨੀ ਸੌ ਅਠਾਨਵੇਂ ਨੂੰ ਨਿਊ ਦਿੱਲੀ ਦੇ ਵਿੱਚ ਸਤਾਸੀ ਸਾਲ ਦੀ ਉਮਰ ਵਿੱਚ ਹੋਏ ਸੀ ਉਹਨਾਂ ਦੇ। ਤੇ ਮੈਨੂੰ ਵੀ ਸਾਖੀ ਦਾ ਜੀ ਵੀ ਵੀ ਥੋੜ੍ਹੇ ਚਿਰ ਹੀ ਹੋਇਆ ਪਤਾ ਲੱਗਿਆ। ਮੈਂ ਕਿਸੇ ਨਾਲ ਗੱਲ ਕਰਦਾ ਸੀ ਦਾਸ, ਸੌਰੀ ਮੈਂ ਤਾਂ ਖੰਘ ਜੀ, ਸੌਰੀ, ਦਾਸ ਕਿਸੇ ਗੁਰਮੁਖ ਪਿਆਰੇ ਨਾਲ ਗੱਲ ਕਰਦਾ ਸੀ, ਉਹਨੇ ਮੈਨੂੰ ਦੱਸਿਆ, ਉਹ ਗੱਲਾਂ ਗੱਲਾਂ 'ਚ ਦੱਸ ਰਿਹਾ ਮੈਨੂੰ, ਕਹਿੰਦੇ ਵੀ ਅਸੀਂ ਸਾਰੇ, ਕਹਿੰਦੇ ਡਾਕਟਰ ਇੰਦਰਜੀਤ ਸਿੰਘ ਉਹ ਵੀ ਅਸੀਂ ਬਾਬਾ ਕੇਹਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਬਾਬਾ ਇੰਦਰ ਸਿੰਘ ਜੀ ਜੋੜੀ ਵਾਲੇ ਮਹਾਰਾਜ ਜੀ, ਤੇ ਬਾਬਾ ਭਜਨ ਸਿੰਘ ਜੀ ਵੱਡੇ, ਤੇ ਬਾਬਾ ਗੇਜਾ ਸਿੰਘ ਜੀ, ਤੇ ਵੀ ਜਿੰਨੇ ਸੀ ਬਾਬਾ ਸੇਵਾ ਸਿੰਘ ਜੀ ਵੱਡੇ, ਕਹਿੰਦੇ ਉਹ ਜਿਹੜੇ ਬਾਬਾ ਜੀ ਦੀ ਆਸਾਂ ਦੇ ਮਗਰ ਜਿਹੜੇ ਕੁੱਲੀਆਂ ਜਿਹੜੇ ਸਾਰੇ ਬਾਬਾ ਸਾਧੂ ਸਿੰਘ ਜੀ ਵੀ ਪਿੱਛੇ ਨਾਲ, ਕਹਿੰਦੇ ਅਸੀਂ ਸਾਰੇ ਉੱਥੇ ਹੁੰਦੇ ਸੀ, ਸਾਰੀ ਕੁੱਲੀ ਇਹਨਾਂ ਦੀ ਸੀ ਜੀ। ਪਹਿਲੀ ਕੁੱਲੀ ਬਾਬਾ ਬਾਬਾ ਸਾਧੂ ਸਿੰਘ ਜੀ, ਫਿਰ ਬਾਬਾ ਕੇਹਰ ਸਿੰਘ ਜੀ ਦੀ, ਫਿਰ ਇਸ ਤਰ੍ਹਾਂ ਸਾਰੀ ਸੀ ਆ ਗਈ ਬਾਬਾ ਕੁੰਦਨ ਸਿੰਘ ਜੀ ਸਾਰੇ ਸੁੱਤੇ ਹੋਏ ਸੀ ਉੱਥੇ ਨਾ ਜੀ। ਕਹਿੰਦੇ ਵੀ ਉੱਥੇ ਮਹਾਰਾਜ ਦੇ ਭਾਈ ਇੰਦਰ ਸਿੰਘ ਜੀ ਜੋੜੀ ਵਾਲੇ ਦੇ ਮਹਾਰਾਜ ਜੀ ਜਿਹੜੇ ਆ, ਉਹਨਾਂ ਦੇ ਸਕੇ ਭਤੀਜੇ, ਉਹਨਾਂ ਦੇ ਸਕੇ ਭਤੀਜੇ ਜਿਹੜੇ ਸੀਗੇ ਤੇ ਵੀ ਆਪਣੇ ਸਰਦਾਰ ਇੰਦਰਜੀਤ ਸਿੰਘ ਜੀ, ਇੰਦਰਜੀਤ ਸਿੰਘ ਜੀ ਆਪਣੇ ਲੁਧਿਆਣੇ ਰਹਿੰਦੇ ਆ। ਤੇ ਉਹ ਉਹਨਾਂ ਦੀ ਕੁੱਲੀ 'ਚ ਹੁਣ ਉਹਨਾਂ ਕੋਲ ਹੀ ਹੁੰਦੀ ਹੈ ਕੁੱਲੀ, ਜਿੱਥੇ ਉਹ ਨਾ ਕੁੱਲੀ ਬਾਬੇ ਜੀ ਆਸਣ ਦੇ ਮਗਰ ਜਿਹੜੀ ਕੁੱਲੀ ਆ ਨਾ, ਮੇਰਾ ਖਿਆਲ ਸਭ ਤੋਂ ਅਖੀਰਲੀ ਕੁੱਲੀ ਉਹਨਾਂ ਕੋਲ ਆ। ਤੇ ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਸੀ ਜੀ, ਉਹਨਾਂ ਦਾ ਇੰਦਰਜੀਤ ਸਿੰਘ, ਉਹਨਾਂ ਨੇ ਮੈਨੂੰ ਸਾਰੀ ਵੇਰਵਾ ਦੱਸਿਆ ਜੀ, ਮੈਨੂੰ ਨਹੀਂ ਸੀ ਪਤਾ, ਐਵੇਂ ਕਹੇ ਮੈਂ ਪਹਿਲਾਂ ਮੈਨੂੰ ਨਹੀਂ ਸੀ ਪਤਾ। ਤੇ ਬਾਕੀ ਉਹਨਾਂ ਦਾ ਨੰਬਰ ਹੈਗਾ, ਪੁੱਛ ਪੜਤਾਲ ਤੁਸੀਂ ਨਾਲ ਗੱਲ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਚਾਲੀ ਚੌਂਤੀ ਛੇ ਉਣਾਨਵੇਂ, nine eight one four zero three four six eight nine ਉਹਨਾਂ ਦਾ ਨੰਬਰ ਹੈ। ਬਹੁਤ ਗਰਮ ਪਿਆ ਉਹਨਾਂ ਦਾ ਵੀ ਜ਼ਿੰਦਗੀ ਬਾਬਾ ਜੀ ਨੇ ਬਾਬਾ ਜੀ ਮਹਾਰਾਜ ਨੇ ਦਿੱਤੀ ਹੈ।
ਫਿਰ ਇਹਦਾ ਮੈਂ ਕੋ- ਕੋ- ਮੈਂ ਮੈਂ ਥੋੜ੍ਹੀ ਸਰਚ ਕੀਤੀ, ਕੋਸ਼ਿਸ਼ ਕੀਤੀ, ਫਿਰ ਵਿੱਚ ਲਿਖਿਆ ਵੀ ਵੀ ਮੈਨੂੰ ਉਹ 'ਚ ਵਿੱਚ ਡਾਕਟਰ ਹਰਬੰਸ ਸਿੰਘ ਚੀਮਾ ਪੰਜਾਬ ਐਂਡ ਸਿੰਧ ਬੈਂਕ ਦੇ ਉਹ ਵੀ ਏਰੀਆ ਮੈਨੇਜਰ ਰਹੇ, ਮਦਰਾਸ
ਵੀ ਰਹੇ ਆ ਤੇ ਵੀ ਸਾਰੇ ਪ੍ਰੋਬੇਸ਼ਨ
ਅਫਸਰ ਸੀ। ਫਿਰ ਗਾਹਾਂ ਉਹਨਾਂ ਏਰੀਆ ਮੈਨੇਜਰ ਸੀਗੇ ਜੀ ਉਹ ਪੰਜਾਬ ਐਂਡ ਸਿੰਧ ਬੈਂਕ ਦੇ, ਬਾਬੇ ਦੇ ਸੰਗੀ ਸੀ ਤੇ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਸੀ। ਕਿਤਾਬਾਂ ਲਿਖ ਕੇ ਤੇ ਉਦੋਂ ਇਹ ਇਹਨਾਂ ਨੇ ਬਈ ਵੀ ਆਪਣਾ ਫ- ਆਪਣਾ ਮ, ਪ- Punjab and Sind Bank finance company ਖੋਲ੍ਹੀ ਸੀ, ਉਹਦੇ ਚੇਅਰਮੈਨ ਸੀ ਜੀ ਬਾਬਾ ਸਾਹਿਬ ਇੰਦਰਜੀਤ ਸਿੰਘ ਜੀ। ਫਿਰ ਉਹਨਾਂ ਨੇ ਫਿਰ ਉਹ ਕਿਤਾਬਾਂ ਉਹਨਾਂ ਕੋਲ ਲੈ ਕੇ ਗਏ ਸੀ। ਉਹਨਾਂ ਨੇ ਵੀ ਇੰਦ- ਇੰਦਰਜੀਤ ਸਿੰਘ ਨੇ ਡਾਕਟਰ ਹਰਬੰਸ ਸਿੰਘ ਚੀਮਾ ਜੀ ਕੋਲ ਪੁੱਛਿਆ ਵੀ ਉਹ ਦੱਸਿਆ ਜੀ ਵੀ ਨਾਨਕਸਰ ਵੀ ਵੀ ਸੇਧ ਮਿਲੀ ਆ, ਮੈਂ ਉੱਥੇ ਕਿਤਾਬਾਂ ਲਿਖੀਆਂ। ਕਹਿੰਦੇ ਵੀ ਤੁਹਾਡੇ ਨਾਨਕਸਰ ਨਾਲ ਕਿਵੇਂ ਸੰਬੰਧ ਹੋਏ? ਉਹਨੇ ਦੱਸਿਆ ਜੀ ਵੀ ਮੇਰੇ ਪਿਤਾ ਜੀ ਡ- ਵੀ ਵੀ ਉੱਥੇ ਵੀ ਮ- ਬਾਗ ਲਾਉਂਦੇ ਈਸ਼ਰ ਸਿੰਘ ਮਹਾਰਾਜ ਦੀ ਝੋਲੀ ਤੇ ਵੀ ਉਹਨਾਂ ਤੋਂ ਬਖਸ਼ਿਸ਼ ਹੋਈ ਆ।
ਹੁੰਦੇ ਸੀ ਬਾਬਾ ਜੀ ਦੇ, ਬਾਬਾ
ਫਿਰ ਕਹਿੰਦੇ ਵੀ ਤੁਸੀਂ ਪੜ੍ਹੇ ਕਿਵੇਂ ਹੋ? ਤੇ ਵੀ ਉੱਥੇ ਦਾ ਵੀ ਨਾਨਕਸਰ ਤਾਂ ਵੀ ਵੀ ਪੈਸਾ ਚੜ੍ਹਦਾ ਜੀ, ਕਿਸੇ ਨੂੰ ਪੈਸਾ ਦਿੱਤਾ ਨਹੀਂ ਜਾਂਦਾ ਤੇ ਤੁਸੀਂ ਕਿਵੇਂ ਪੜ੍ਹੇ ਹੋ? ਉਹ ਕਹਿੰਦਾ ਜੀ ਬਸ ਉਹਨਾਂ ਦੇ ਬਚਨਾਂ ਦਾ ਹੀ ਸਾਡਾ ਜਨਮ ਹੋਇਆ ਤੇ ਉਹਨਾਂ ਬਚਨਾਂ ਨੇ ਆਪ ਹੀ ਕਿਰਪਾ ਕੀਤੀ, ਗਰੀਬੀ ਵਿੱਚ ਉੱਠ ਕੇ ਇੱਥੇ ਪੜ੍ਹੇ, ਬਹੁਤ ਖੁਸ਼ ਹੋਏ। ਫਿਰ ਉਹਨਾਂ ਜਿੰਨੀਆਂ ਬ੍ਰਾਂਚਾਂ ਸੀ, ਮੇਰੇ ਖਿਆਲ ਅਠੱਤੀ ਬ੍ਰਾਂਚਾਂ ਸੀਗੀਆਂ ਜੀ, ਉਹਨਾਂ ਨੇ ਸਾਰੀਆਂ ਕਿਤਾਬਾਂ ਉਹਨੇ ਰੱਖ ਲਈਆਂ। ਆਖਰੇ ਅਠੱਤੀ ਬ੍ਰਾਂਚਾਂ 'ਚ ਉਹਨਾਂ ਕਿਤਾਬਾਂ ਦੇਤੀਆਂ। ਨਾਲੇ ਆਪਦੇ ਕੋਲ ਜਿਹੜੀ ਸੀ ਆਪਣਾ ਪੀਏਸੀ, ਉਹ ਕੁੜੀ ਨੂੰ ਸੱਦ ਕੇ ਉਹਨਾਂ ਨੇ ਕਹਿਤਾ ਵੀ ਕਿਤਾਬਾਂ ਦਾ ਮੁੱਲ, ਉਹ ਕਹਿੰਦੇ ਮੈਂ ਲੈਣਾ
ਨਹੀਂ ਕਿਤਾਬਾਂ ਦਾ ਮੁੱਲ। ਉਹਨਾਂ ਨੇ ਸਾਰੀਆਂ ਕਿਤਾਬਾਂ ਦਾ
ਮੁੱਲ, ਉਹਨੂੰ ਕਹਿੰਦੇ ਵੀ ਚੈੱਕ ਕੱਟ ਕੇ ਦਿੰਦੇ, ਚੈੱਕ ਕੱਟ ਕੇ ਦੇ ਦਿੱਤਾ। ਹਾਂਜੀ, ਇਹ ਵੀ ਸਾਖੀ ਆ ਤੇ ਵੀ ਬ- ਬਾਬਾ ਜੀ ਦੇ ਕੋ ਬ- ਬਚਨ ਇੱਥੋਂ ਸ਼ੁਰੂ ਹੋਏ ਜੀ, ਮਤਲਬ ਵੀ
ਵੀ ਬਾਬਾ ਜੀ ਬਚਨ ਕਰਦੇ ਸੀ ਕਰਦੇ ਸੀਗੇ ਜੀ ਵੀ
ਵੀ ਅ, ਵੀ ਗੁਰ ਸਤਿਗੁਰ ਕਾ ਗੁਰ ਸਤਿਗੁਰ ਕਾ ਕੋਈ ਸਿੱਖ ਖਾਵੇ, ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਹਾਂਜੀ, ਉਪਦੇਸ਼ ਗੁਰੂ ਹਰ ਹਰ ਸੁਖ ਜਪ ਜਪ ਜਾਪੇ, ਸਭ ਕਿਲਬਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਤਿੰਨ ਸੌ ਤਿੰਨ ਸੌ ਪੰਜ ਅੰਗ ਚ। ਫਿਰ ਬਾਬਾ ਜੀ ਨੇ ਦੱਸਿਆ ਵੀ ਵੀ ਸਿੱਖ ਦਾ ਸੰਬੰਧ ਜਿਹੜਾ ਵਾ ਵੀ ਵੀ ਨ- ਨਾਨਕਸਰ ਦਾ
ਵੀ ਵੀ ਇਹ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਇਹ ਸਾਰਾ
ਦੱਸਿਆ ਬਾਬਾ ਜੀ ਸੋਝੀ ਪਾਈ। ਤੇ ਫਿਰ ਵੀ ਗਾਹਾਂ ਬਾਬੇ ਬਚਨ ਕਰਦੇ ਜਿਵੇਂ ਕਿ ਵੀ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ, ਵੀ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ। ਹਾਂ ਵੀ ਸ- ਵੀ ਵੀ ਆਹ ਵੀ ਕ- ਬ-
ਉਹ ਸਾਰੇ ਦੱਸਿਆ ਬਾਬੇ ਨੇ ਵੀ ਤੇ ਵੀ ਮ- ਵੀ ਵਕਤ ਗੁਰੂ ਧਿਆਵੇ, ਜੋ
ਵੀ ਜੋ ਸਿੱਖ ਆ ਨਾ ਵੀ ਗੁ- ਹਰ ਧਿਆਊਗਾ ਉਹ ਸਭ ਕ- ਤੇ ਵੀ ਜਿਵੇਂ ਗੁਰਬਾਣੀ ਚ ਆਉਂਦਾ, ਸਭ ਕੁਝ ਤੇਰੇ ਬਸ ਤੂੰ ਪ- ਅਗਮ ਗੋਚਰਾ ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ, ਨੌ ਸੌ ਬਾਹਠ ਅੰਗ ਦੇ ਵਿੱਚ ਆਉਂਦਾ ਹੈ। ਹਾਂ, ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋਰੀ, ਦੋ ਸੌ ਅੱਠ ਅੰਗ ਚ ਆਉਂਦੇ। ਤੇ ਇਹ ਬਾਬਾ ਜੀ ਬਚਨ ਕਰਦੇ ਸੀ ਉੱਥੇ। ਫਿਰ ਉੱਥੇ ਇਹ ਸੀ, ਇਹਨਾਂ ਦੀ ਡਿਊਟੀ ਲੱਗੀ ਸੀ ਉੱਥੇ ਮੋਗੇ ਯੂਕੋ ਬੈਂਕ ਦੇ ਵਿੱਚ, ਯੂਕੋ ਬੈਂਕ ਜੀ ਉੱਥੇ ਮੋਗੇ ਨਾ ਇਹ ਇਹਨੇ ਅਠਾਰਾਂ ਸਾਲ ਸਰਵਿਸ ਕੀਤੀ ਹੈ, ਅਠਾਰਾਂ ਸਾਲ ਬਸ ਇੰਦਰਜੀਤ ਸਿੰਘ ਨੇ ਸਰ। ਉੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਦੀਵਾਨ ਲੱਗਦੇ ਹੁੰਦੇ ਸੀ ਤੇ ਉੱਥੇ ਵੀਹ ਵੀਹ ਹਜ਼ਾਰ, ਜਿਵੇਂ ਬਾਬਾ ਸੰਤ ਬਾਬਾ
ਜੋਰਾ ਸਿੰਘ ਜੀ ਨੇ ਵੀ ਇਹ ਦੱਸਿਆ
ਬੱਧਨੀ ਆਏ ਨੇ ਵੀ ਬਾਬਾ ਜੀ ਵੀਹ ਵੀਹ ਹਜ਼ਾਰ ਬੰਦੇ ਨੂੰ
ਅੰਮ੍ਰਿਤ ਛਕਾਇਆ ਸੀ।
ਉਹ ਸੰਗਤ ਤੋਂ ਉੱਜੜ ਕੇ ਆਈ ਸੀ ਪਾਕਿਸਤਾਨ ਤੋਂ ਤੇ ਵੀ ਸਾਰੇ ਜੀਰੇ ਦੇ ਇਲਾਕੇ ਦੇ ਹੋਰ ਸਾਰੇ ਬਾਬਾ ਜੀ ਕੋ ਅੰਮ੍ਰਿਤ ਪਾਨ ਕੀਤਾ ਸਾਰਿਆਂ ਨੇ, ਵੀਹ ਵੀਹ ਹਜ਼ਾਰ ਸੰਗਤ।
ਸਾਰੇ ਤੇ ਉੱਥੋਂ
ਇੱਕ ਦਿਨ ਇਹਨਾਂ ਦੱਸਿਆ ਵੀ ਕਹਿੰਦੇ ਬਾਬਾ ਜੀ ਬਸਤਾ ਸ਼ੇਰ ਸਿੰਘ ਜੀ ਮੋਗੇ ਮਾਲਵਿਆਂ ਦੇ, ਉਹਨਾਂ ਦੇ ਖੂਹ ਤੇ ਬਾਬੇ ਠਹਿਰੇ ਹੋਏ ਸੀ ਤੇ ਬਾਬਾ ਸਾਧੂ ਸਿੰਘ ਜੀ ਨੇ ਵੀ ਉਹ ਬਾਬਾ ਜੀ ਹਜ਼ੂਰੀ ਸੀ ਮੁਖੀ ਤੇ ਬਾਬਾ ਜੀ ਨੂੰ ਉੱਥੇ ਵੀ ਉਹ ਪ੍ਰਸ਼ਾਦਾ ਛਕਾਉਣ ਲੱਗੇ।
ਤੇ
ਬਾਬਾ ਸਾਧੂ ਸਿੰਘ ਜੀ ਮੂੰਹ ਬੰਨਿਆ ਸੀ ਸ਼ਾਇਦ। ਬਾਬਾ ਜੀ ਆਮ ਤੌਰ ਤੇ ਇੱਕ ਪ੍ਰਸ਼ਾਦਾ ਛਕਦੇ ਹੁੰਦੇ ਸੀ। ਉਧਰ ਬਾਬਾ ਜੀ ਨੇ ਇੱਕ ਪ੍ਰਸ਼ਾਦਾ, ਫਿਰ ਕਹਿੰਦੇ ਸਾਧੂ ਹੋਰ ਰੱਖਦੇ, ਉਹਨਾਂ ਦੂਜਾ ਵੀ ਰੱਖਤਾ, ਫਿਰ ਕਹਿੰਦੇ ਸਾਧੂ ਹੋਰ ਰੱਖਦੇ, ਫਿਰ ਤਿੰਨ ਰੱਖਦੇ, ਫਿਰ ਉਹ ਕਹਿੰਦੇ ਸਾਧੂ ਹੋਰ ਰੱਖਦੇ, ਫਿਰ ਉਹਨਾਂ ਚਾਰ ਰੱਖਦੇ। ਤੇ ਬਾਬਾ ਜੋਰਾ ਸਿੰਘ ਜੀ ਦੱਸਿਆ ਜੀ ਬੱਚੇ ਬੱਧਨੀ। ਫਿਰ ਬਾਬਾ ਜੀ ਨੇ ਵੀ ਬਾਬਾ ਆਪਣੇ ਸਾਧੂ ਸਿੰਘ ਬਾਬਾ ਜੀ ਤੁਸੀਂ ਆ ਕੇ ਇੱਕ ਛਕਦੇ ਨੇ ਪ੍ਰਸ਼ਾਦਾ ਅੱਜ, ਪਰ ਵੀ ਇੰਨੇ ਪ੍ਰਸ਼ਾਦੇ ਛਕੇ।
ਜੀ ਕਹਿੰਦੇ ਕਹਿੰਦੇ ਬਾਬਾ
ਬਾਬਾ ਜੀ ਕਹਿੰਦੇ ਅੱਜ ਸਾਧੂ ਕਹਿੰਦੇ ਸਾਡਾ ਸੌਦਾ ਬਹੁਤ ਵਿਕਿਆ, ਸੌਦਾ ਬਹੁਤ ਵਿਕਿਆ, ਵੀਹ ਹਜ਼ਾਰ ਬੰਦੇ ਨੇ ਪ੍ਰਾਣੀ ਛਕਿਆ। ਕਹਿੰਦੇ ਸਾਡਾ ਸੌਦਾ ਵਿਕਿਆ, ਸਾਨੂੰ ਵੀ ਕਹਿੰਦੇ ਬਹੁਤ ਖੁਸ਼ੀ ਹੋਈ, ਅੱਜ ਅਸੀਂ ਰੱਜ ਕੇ ਰੋਟੀ ਖਾਵਾਂਗੇ। ਬਾਬਾ ਜੀ ਬਚੀ ਕੀਤੇ ਹੈ। ਅੱਜ ਮੈਂ ਗੁਰਬਾਣੀ ਚ ਨਹੀਂ, ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਸਹਿ ਪਾਵੇ ਸੋ ਪ੍ਰਾਣ, ਸੋ ਸੇਵਕ ਦਰਗਹਿ ਪਾਵੇ ਮਾਨ। ਛੇ ਸੌ ਇਕਾਹਠ ਅੰਗ ਚ ਉਹ ਸਿੱਖ ਦਰਗਾਹ ਚ ਉਹ ਵੀ ਵੀ ਜਿਹੜਾ ਗੁਰਬਾਣੀ ਦਾ ਪ੍ਰਾਪਤ ਕਰਦੇ।
ਜਾਂਦੇ ਦਰਗਾਹ ਚ ਮਾਰ
ਇਹ ਜਿਸ ਇੰਦਰਜੀਤ ਸਿੰਘ ਫਿਰ ਯੂਕੋ ਬੈਂਕ 'ਚ ਲੱਗੇ ਸੀ ਤੇ ਅਠਾਰਾਂ ਸਾਲ ਇਹਨਾਂ ਸਰਵਿਸ ਕੀਤੀ ਸੀ। ਇਹਨਾਂ ਦਾ ਪਿਛੋਕੜ ਜਿਹੜਾ ਫਿਰ ਪਾਕਿਸਤਾਨ ਤੋਂ ਆ ਕੇ ਫਿਰ ਇਹ ਵੀ ਚਲੇ ਗਏ ਵੀ ਆਪਣੇ ਆਪਣੇ ਅੰਬਾਲੇ ਰਹਿਣ ਲੱਗੇ ਸੀ। ਇਹਨਾਂ ਦਾ ਭਰਾ ਰਾਮ ਲਾਲ ਵੀ ਉੱਥੇ ਰਹਿੰਦੇ, ਹਲੇ ਵੀ ਰਹਿੰਦੇ ਸੀ, ਪਰਿਵਾਰ ਉਹ ਰਹਿੰਦਾ ਵਾ। ਇਹ ਇੱਕ ਹਿੰਦੂ ਪਰਿਵਾਰ ਚ ਸੀ, ਹਿੰਦੂ ਪਰਿਵਾਰ ਚ ਸਿੱਖ ਬਣੇ। ਮੈਂ ਇਹਨਾਂ ਦੀ ਫੋਟੋ ਵੀ ਦਿਖਾਉਣਾ ਜੀ ਵੀ ਕਰਕੇ ਨਾ, ਵੀ ਇਹਨਾਂ ਦੀ ਫੋਟੋ ਵੀ ਵੀ ਇੱਕ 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 ਮਿੰਟ 'ਚ ਫੋਟੋ ਦਿਖਾਉਣਾ। ਇਹ ਤੁਸੀਂ ਦੇਖੋ ਵੀ ਵੀ ਕਿੰਨੀ ਕਿਰਪਾ ਜੀ ਮਾਲਕ ਨੇ ਕੀਤੀ, ਹਿੰਦੂ ਪਰਿਵਾਰ ਚ ਸਿੱਖ ਬਣੇ ਆ। ਤੇ ਆਹ ਇਹਨਾਂ ਦੀ ਫੋਟੋ ਹੈ ਜੀ, ਸਰਦਾਰ ਇੰਦਰਜੀਤ ਸਿੰਘ ਜੀ ਚੇਅਰਮੈਨ ਦੀ। ਦੇਖੋ ਗੁਰਸਿੱਖ ਡਾਕਟਰ ਸਾਹਿਬ, ਡਾਕਟਰ ਦੀ ਪਦਵੀ ਮਿਲੀ ਸੀ ਇਹਨਾਂ ਨੂੰ। ਤੇ ਵੀ ਤੇ ਫਿਰ ਇਹਨਾਂ ਨੇ ਜੀ ਵੀ ਵੀ ਉਹ ਵਾਲੇ
ਰਹਿੰਦੇ ਜੀ।
ਤੇ without fail he is going to
Attend Baba Ji Diwan at Moga, even Nanaksar too. Baba Nanak.
Nanak ਵੀ ਅਟੈਂਡ ਕਰਦੇ ਸੀ। ਇਹ ਗੱਲਾਂ ਮੈਨੂੰ ਵੀ ਆਪਣੇ ਡਾਕਟਰ ਸਾਹਿਬ ਨੇ, ਡਾਕਟਰ ਚੀਮਾ ਜੀ ਪੀ ਐਚ ਡੀ ਆ, ਉਹਨਾਂ ਨੇ ਵੀ ਦੱਸੀਆਂ ਸੀ। ਉਹਨਾਂ ਦਾ ਮੈਂ ਫੋਨ ਨੰਬਰ ਦੇਣਾ ਭੁੱਲ ਗਿਆ, ਉਹ ਲਿਖ ਲਿਖ ਲਓ ਜੀ। ਉਹਨਾਂ ਦਾ ਨੰਬਰ ਹੈਗਾ ਡਾਕਟਰ ਚੀਮਾ ਛਿਆਨਵੇਂ ਚਾਰ ਸੌ ਇਕਾਹਠ ਇਕੱਤੀ ਤਿੰਨ ਸੌ ਇੱਕੀ, nine six four six one three one three two one. ਵੀ ਉਹਨਾਂ ਦਾ ਡਾਕਟਰ ਸਾਹਿਬ ਚੀਮਾ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ, ਸੰਜੇ ਜੀ ਨਾਲ ਵੀ ਗੱਲ ਕਰ ਸਕਦੇ, ਡਾਕਟਰ ਸਾਹਿਬ ਨਾਲ ਵੀ ਗੱਲ ਕਰ ਸਕਦੇ ਹੋ।
ਫਿਰ ਇਹਨਾਂ ਨੇ ਯੂਕੋ ਬੈਂਕ ਦੇ ਵਿੱਚੋਂ ਫਿਰ ਇਹਨਾਂ ਨੇ ਜੀ ਵੀ ਜਾਣਾ ਚਾਹਿਆ ਵੀ ਵੀ ਮੈਂ ਵੀ ਕੋਈ ਸਿੱਖਾਂ ਬਾਬਾ ਜੀ ਬਚਨ ਕਰਦੇ ਸੀ ਵੀ ਵੀ ਸਿੱਖਾਂ ਲਈ ਵੀ ਕੰਮ ਕਰਨਾ, ਕੌਮ ਲਈ ਕਰਨਾ ਕਰਨਾ ਚਾਹੀਦਾ।
ਲਈ ਕੁਛ ਕੰਮ ਕਰਾਂ, ਕਿਉਂਕਿ
ਤੇ ਵੀ ਉਹ ਫਿਰ ਇਹਨਾਂ ਨੇ ਵੀ ਹੁਆ ਗੁਰ ਸੰਤ ਮਿਲਾਇਆ ਪ੍ਰਭ ਨਾਸੀ ਘਰ ਮੇ ਪਾਇਆ, ਭਾਗ ਹੁਆ ਗੁਰ ਸੰਤ ਮਿਲਾਇਆ ਪ੍ਰਭ ਨਾਸੀ ਘਰ ਮੇ ਪਾਇਆ, ਸਤਾਨਵੇਂ ਅੰਗ ਚ ਆਉਂਦਾ ਜੀ।
ਕਿਹਾ, ਭਾਗ
ਤੇ ਤੇ ਉਹਨਾਂ ਨੇ ਫਿਰ ਵੀ ਧੰਨ ਭਾਗ ਜੀ ਦੀ ਸਪਤ ਦਿੱਤੀ।
ਸਮਝਦੇ ਸੀ ਵੀ ਬਾਬਾ
ਇਹ ਨਾਨਕਸਰ ਜੀ ਫਿਰ ਵੀ ਇਹਨਾਂ ਨੇ ਵੀ ਨਾਨਕਸਰ ਜਿੱਥੇ ਬਾਬਾ ਜੀ ਦੇ ਆਸਣ ਦੇ ਮਗਰ ਪਾਸੇ ਕੁੱਲੀਆਂ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇਹ ਸਾਰੇ ਜਿੰਨੇ ਸੀ ਬਾਬਾ ਸਾਧੂ ਸਿੰਘ ਜੀ ਕੁੱਲੀ ਆ, ਬਾਬਾ ਕੇਹਰ ਸਿੰਘ ਜੀ ਕੁੱਲੀ ਉੱਥੇ, ਬਾਬਾ ਕੁੰਦਨ ਸਿੰਘ ਜੀ ਕੁੱਲੀ ਆ, ਬਾਬਾ ਇੰਦਰ ਸਿੰਘ ਜੀ ਜੋੜੀ ਵਾਲਿਆਂ ਦੀ ਮਹਾਰਾਜ ਦੀ ਉਹਨਾਂ ਦੀ ਕੁੱਲੀ ਆ, ਤੇ ਬਾਬਾ ਸੇਵਾ ਸਿੰਘ ਵੱਡੇ ਦੀ ਕੁੱਲੀ ਆ, ਬਾਬਾ ਗੇਜਾ ਸਿੰਘ ਦੀ ਕੁੱਲੀ
ਆ, ਇੱਕ ਸਰਜੀਤ ਸਿੰਘ ਮੋਟੇ ਹੁੰਦੇ ਸੀ ਆਪਣੇ ਬੁੱਟਰ ਦੇ,
ਉਹਨਾਂ ਦੀ ਵੀ ਕੁੱਲੀ ਉੱਥੇ ਹੁੰਦੀ ਸੀ। ਇਹ ਸਾਰੀਆਂ ਕੁੱਲੀਆਂ ਉਹਨਾਂ ਦੇ ਉੱਥੇ ਹੁੰਦੀਆਂ ਸੀ। ਤੇ ਉੱਥੇ ਵੀ ਇਹ ਜਦੋਂ ਰਾਤ ਨੂੰ ਨਾ ਜੀ, ਰਾਤ ਨੂੰ ਇਹ ਵੀ ਜੋ ਗਰਮੀ ਹੁੰਦੀ ਸੀ ਉੱਥੇ ਵੀ ਇਹ ਨਲਕਾ ਲੱਗਿਆ ਹੁੰਦਾ ਸੀ, ਨਲਕੇ ਨਾਲ ਦਰੀਆਂ ਵਿਛਾ ਕੇ ਭੁੰਜੇ ਪੈ ਜਾਂਦੇ, ਸਾਰੇ ਬਚਨ ਵਿਲਾਸ ਕਰਦੇ ਰਹਿੰਦੇ ਸੀ, ਭੁੰਜੇ ਪੈ ਜਾਂਦੇ। ਤੇ ਇੰਦਰਜੀਤ ਸਿੰਘ ਚੇਅਰਮੈਨ ਵੀ ਉਹਨਾਂ ਦੇ ਨਾਲ ਹੁੰਦੇ ਸੀ, ਪੈ ਜਾਂਦੇ ਸੀ। ਇੰਦਰਜੀਤ ਸਿੰਘ ਚੇਅਰਮੈਨ ਉਹਨਾਂ ਨਾਲ ਹੁੰਦੇ ਸੀ, ਮੈਨੂੰ ਨਹੀਂ ਸੀ ਪਤਾ ਗੱਲ, ਮੈਂ ਤਾਂ ਉਹ ਇੰਦਰਜੀਤ ਸਿੰਘ ਨੇ ਦੱਸਿਆ ਕਿ ਮੈਂ ਵੀ ਉੱਥੇ ਹੁੰਦਾ ਸੀ ਨਾਲ ਹੀ, ਮੈਂ ਵੀ ਉੱਥੇ ਬੱਚਾ ਸੀ, ਮੈਂ ਵੀ ਪੈਂਦਾ ਹੁੰਦਾ ਸੀ, ਗੱਲਾਂ ਬਾਤਾਂ ਸੁਣਦਾ ਸੀ, ਬਚਨ ਵਿਲਾਸ ਸੁਣਦਾ ਹੁੰਦਾ ਸੀ, ਉੱਥੇ ਸੀ। ਫਿਰ ਇਹਨਾਂ ਨੇ ਬਾਬਾ ਜੀ ਕੋ ਬਾਬਾ ਜੀ ਭੁਗਤਦੇ ਹੁੰਦੇ ਸੀ, ਬਾਬਾ ਜੀ ਵੀ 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 ਵੀ
ਬਚਨ ਕਰਦੇ ਸੀ ਤੇ ਬਾਬਾ
ਜੀ ਕੋ ਇਹਨਾਂ ਨੇ ਵੀ ਸਿਹਤ ਲੈਣੀ। ਤੇ ਤੇ ਬਾਬਾ ਜੀ ਨੇ ਇਹੀ ਇਹਨਾਂ ਬਚਨ ਕਰਨਾ ਵੀ
ਵੀ ਮਾਲਕ ਦੀ ਮਾਲਕ ਦੀ
ਰੀਸ ਨਹੀਂ ਕਰਨੀ ਚਾਹੀਦੀ, ਮਾਲਕ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ। ਖਸਮ ਕਰੇ ਬਰਾਬਰੀ ਫਿਰ ਗੈਰ ਅੰਦਰ ਪਾਏ, ਚਾਰ ਸੌ ਚੁਹੱਤਰ ਅੰਗ ਚ ਆਪਣੇ ਮਾਲਕ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ, ਮਾਲਕ ਦਾ ਸੇਵਾਦਾਰ ਬਣ ਕੇ ਰਹਿਣਾ ਚਾਹੀਦਾ। ਤੇ ਜਿਵੇਂ ਬਾਬਾ ਨਾਨਕ ਸਿੰਘ ਜੀ ਮਹਾਰਾਜ ਨੇ ਆਹ ਧਰਤੀ ਤੋਂ ਨੀਵੇਂ ਹੋ ਕੇ ਬੈਠਦੀ ਸੀ ਵੀ ਵੀ ਬਾਬਾ ਈਸ਼ਰ ਸਿੰਘ ਮਹਾਰਾਜ ਬਚਨ ਉਹਨਾਂ ਸੁਣੋ ਹਮੇਸ਼ਾ ਕਹਿੰਦੇ ਕਹਿੰਦੇ ਵੀ ਵੀ ਉੱਥੇ ਬਾਬਾ ਜੀ ਬਚਨ ਕਰਦੇ ਸੀ ਵੀ ਅਸੀਂ ਤਾਂ ਵੀ ਗੁਰੂ ਨਾਨਕ ਦੇ ਝਾੜੂ ਬਰਦਾਰ ਹਾਂ। ਝਾੜੂ ਸੱਤ ਲੱਖ ਸੱਠ ਹਜ਼ਾਰ ਰੁਪਏ ਨੇ ਅੰਮ੍ਰਿਤ ਛਕਾਇਆ ਤੇ ਵੀ ਤੇਰਾਂ ਠਾਠ ਬਣਾਏ ਤੇ ਕਿੱਡੇ ਕਿੱਡੇ ਠਾਠ ਬਣਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਲਵਾ ਕੇ ਆਪ ਦਾ ਘਰ ਉਹਨਾਂ ਦਾ ਹਲੇ ਵੀ ਕੱਚਾ ਘਰ ਰਿਹਾ, ਕੱਚਾ ਹੀ ਆ, ਮਤਲਬ ਦੋ ਦੋ ਕਨਾਲ ਪੰਜ ਪੰਜ ਕਨਾਲ
ਜ਼ਮੀਨ, ਬੱਚੇ ਬੱਚਿਆਂ ਨੂੰ ਦੇ ਪਰਿਵਾਰ ਨੂੰ, ਤੇ
ਆਹ ਹਾਲਤ ਹੈ ਜੀ ਉਹਨਾਂ ਦੀ। ਤੇ ਫਿਰ ਇਹ ਉੱਥੇ ਫਿਰ ਇਹ ਪੰਜਾਬ ਸਿੰਧ ਬੈਂਕ ਦੇ ਵਿੱਚ ਜਬ ਸਿੰਧ ਬੈਂਕ ਦੀ ਜਿਹੜੀ ਸਥਾਪਨਾ ਹੋਈ ਸੀ ਨਾ ਜੀ, ਇਹ ਆਪਣਾ ਇਹਨਾਂ ਨੇ ਐਸਟੈਬਲਿਸ਼ ਬੈਂਕ ਐਸਟੈਬਲਿਸ਼ ਹੋਇਆ ਸੀ ਉੱਨੀ ਸੌ ਅੱਠ, ਉੱਨੀ ਸੌ ਅੱਠ ਸੰਨ ਦੇ ਵਿੱਚ ਹੋਇਆ ਸੀ। ਉਹਨਾਂ ਦੇ ਵਿੱਚ ਐਸਟੈਬਲਿਸ਼ ਕੀਤਾ ਸੀ ਸਰ ਸਰ ਸੁਰਿੰਦਰ ਸਿੰਘ ਮਜੀਠੀਆ, ਸਰ ਸਰਜੀਤ ਸਿੰਘ ਮਜੀਠੀਆ ਦੇ ਵੱਡੇ ਭਰਾ ਸੀ, ਉਹਨਾਂ ਨੇ ਕੀਤਾ ਸੀ। ਉਹ ਭਗਤੀ ਦੀ ਲੀਨ ਰਹਿੰਦੇ ਸੀ ਹਰ ਵਕਤ। ਫਿਰ ਉਹਨਾਂ ਨੇ ਜੀ ਆਪਣਾ ਕੀ ਕੀ ਸ਼ੁਰੂ ਕਰਤਾ ਸੀ, ਪੈਸੇ ਉਹਨਾਂ ਦਾ ਸੀ। ਫਿਰ ਉਹਨਾਂ ਨੇ ਆਪਦੀ power of attorney Sardar Surjit Singh Majithia ਉਹਨਾਂ ਨੇ ਦਿੱਤੀ ਸੀ, ਉੱਥੇ ਉਹ ਕਰਦੇ ਰਹੇ। ਤੇ ਫਿਰ ਜਿਹੜੇ ਜਿਹੜੇ ਇੰਦਰਜੀਤ ਸਿੰਘ ਸੀ ਚੇਅਰਮੈਨ ਜੀ ਡਾਕਟਰ ਸਾਹਿਬ, ਇਹਨਾਂ ਦਾ ਵੀ ਇਸ ਆਪਣੇ ਰਿਹਾਇਸ਼ ਸੀ ਇਹਨਾਂ ਦੀ ਪੰਜ ਮਹਾ ਮਹਾਰਾਣੀ ਇਹਨਾਂ ਦੀ ਰਿਹਾਇਸ਼ ਸੀ ਜੀ, ਉੱਥੇ ਰਹਿੰਦੇ ਸੀ, ਉੱਥੇ ਹੀ ਸਵਰਗਵਾਸੀ ਸੀ ਇਹ।
ਬਾਗ, ਨਿਊ ਦਿੱਲੀ ਦੇ ਵਿੱਚ
ਤੇ ਫਿਰ ਇਹ ਰਿਟਾਇਰਮੈਂਟ ਹੋ ਰਹੀ ਸੀ ਇਹਨਾਂ ਹੋਈ ਸੀ ਉੱਨੀ ਸੌ ਪਚਾਨਵੇਂ ਚ ਰਿਟਾਇਰਮੈਂਟ ਹੋ ਗਈ ਸੀ ਇਹਨਾਂ ਦੇ, ਪੰਜਾਬ ਐਂਡ ਸਿੰਧ ਬੈਂਕ ਚੋਂ ਲੈ ਲਈ ਸੀ। ਤੇ ਲੈ ਕੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਵੀ ਇੱਕ ਵੀ ਉੱਥੇ ਜਿੰਨੇ ਵੀ ਭਰਤੀ ਕੀਤੇ ਆ ਜੀ ਮੁੰਡੇ, ਜਿੰਨੇ ਭਰਤੀ ਕੀਤੇ ਆ ਜੀ ਮੁੰਡੇ, ਸਾਰੇ ਸਿੱਖ ਮੁੰਡੇ ਭਰਤੀ ਕੀਤੇ ਆ, ਦਾੜੀ ਕੇਸਾਂ ਵਾਲੇ। ਕੰਡੀਸ਼ਨ ਸੀ ਵੀ you have to in
actually
if you want to get the job in Punjab Sind Bank, because you have to follow the traditions, you have to follow the rules and regulation of Punjab and Sind Bank, means uh, you have to Purn Gursikh and no, you can't trim your beard or uh, hair at all actually, you Purn Gursikh. ਹਾਂ ਵੀ ਉਹਨਾਂ ਨੂੰ ਤਰਜੀਹ ਦਿੰਦੇ ਸੀ। ਸਿੱਖ ਮੁੰਡੇ ਨੇ ਬਹੁਤ ਭਰਤੀ ਕੀਤੀ ਸੀ, ਬਹੁਤ ਬ੍ਰਾਂਚ ਚੱਲੀ। ਫਿਰ ਉਸ ਰਿਟਾਇਰਮੈਂਟ ਤੋਂ ਬਾਅਦ ਇਹ ਪੰਜਾਬ ਐਂਡ ਸਿੰਧ ਬੈਂਕ ਜਿਹੜਾ
ਸੀਗਾ ਇਹ ਵੀ
ਆਪਣਾ ਵੀ ਗੌਰਮੈਂਟ ਨੇ ਲੈ ਲਿਆ ਸੀਗਾ ਤੇ ਲੈ ਲਿਆ ਸੀ। ਤੇ ਵੀ ਉਸ ਤੋਂ ਬਾਅਦ ਫਿਰ ਇਹ ਵੀ ਜਾਣੀ ਕਿ ਲਿਮਟਿਡ
ਕਰਤਾ ਸੀ।
ਤੇ ਫਿਰ ਇਹਨਾਂ ਦੇ ਜਿਹੜੇ ਇੰਦਰਜੀਤ ਸਿੰਘ ਸੀ, ਤੇ ਫਿਰ ਇਹਨਾਂ ਨੇ ਇੱਕ ਪੰਜਾਬ ਵੀ
Punjab state
Punjab and Sind Bank financial company ਖੋਲ੍ਹੀ ਸੀ, ਉਹ ਵੀ ਬੜੀ ਚੱਲਦੀ ਸੀ। ਉਹਦੇ ਵਿੱਚ ਵੀ ਇਹਨਾਂ ਨੇ ਪ੍ਰੈਫਰ ਸਿੱਖ ਮੁੰਡੇ ਕੀਤੇ, ਸਿੱਖ ਮੁੰਡੇ। ਮੈਂ ਵੀ ਇਹਨਾਂ ਕੋਲ ਜੀ ਉੱਨੀ ਸੌ ਵੀ ਉੱਨੀ ਸੌ ਚੁਹੱਤਰ ਪਝੱਤਰ ਚ, ਚੁਹੱਤਰ ਚ ਮੈਂ ਜਲੰਧਰ ਸਿਟੀ ਕਾਲਜ ਚ, ਪਝੱਤਰ ਚ ਮੈਂ ਮੈਂ ਉਹਨਾਂ ਕੋਲ ਇਹਨਾਂ
ਕੋਲ ਜੌਬ ਲਈ
ਉੱਥੇ ਅਵਤਾਰ ਸਿੰਘ ਬੱਗਾ ਹੁੰਦੇ ਸੀ, ਮੈਂ ਪ੍ਰੋਬੇਸ਼ਨ ਆਫੀਸਰ ਦੀ ਜੌਬ ਲਈ ਅਪਲਾਈ ਕੀਤਾ ਸੀ। ਉੱਥੇ ਮੈਂ ਇੰਟਰਵਿਊ ਦਿੱਤੀ ਸੀ, ਮੈਂ ਦਿੱਲੀ ਦਿੱਤੀ ਸੀ ਉਹ। ਤੇ ਵੀ ਇਹ ਸਾਖੀ ਹੈ ਜੀ ਅੱਜ। ਸਾਖੀ ਬਹੁਤ ਹੀ ਵੀ ਬਾਬਾ ਜੀ ਮਿਹਰ ਕਰੇ, ਬਾਬਾ ਜੋ ਵੀ ਆਪਣਾ ਵੀ ਜਿੰਨੇ ਵੀ ਸਾਖੀਆਂ ਹੋਣਗੀਆਂ, ਉਹ ਸਾਰੀਆਂ ਸਾਖੀਆਂ ਜੀ ਆਪਾਂ ਵੀ ਗੁਰਬਾਣੀ ਦੇ ਆਧਾਰ ਦੇ ਉੱਤੇ ਵੀ ਸਾਰੀਆਂ ਆਪਾਂ ਦੱਸੀਆਂ ਵੀ ਜੇ ਬਾਬਾ ਜੀ ਨੇ ਕਿਵੇਂ ਸੇਧ ਕੀਤੀ ਸੀ।
ਜੀ ਬਚਨ ਕਰਦੇ ਸੀ ਵੀ
ਹਾਂ ਜੀ, ਜਿਵੇਂ ਹੁੰਦਾ ਗੁਰਬਾਣੀ 'ਚ, ਭੂਲੇ ਸਿੱਖ ਗੁਰੂ ਸਮਝਾਏ ਉੱਜੜ ਜਾਂਦੇ ਮਾਰਗ ਪਾਏ, ਭੂਲੇ ਸਿੱਖ ਗੁਰੂ ਸਮਝਾਈ, ਭੂਲੇ ਸਿੱਖ ਗੁਰੂ ਸਮਝਾਈ ਉੱਜੜ ਜਾਂਦੇ ਮਾਰਗ ਪਾਏ, ਦੋ ਸੌ ਛਿਆਲੀ ਅੰਗ 'ਚ ਵੀ ਵੀ ਆਪਾਂ ਹੋਰ ਪਾਸੇ ਚੱਲਦੇ, ਗੁਰੂ ਬਾਬਾ ਜੀ ਹੋਰ ਪਾਸੇ ਜੋੜਦੇ ਆਪਾਂ। ਇਹ ਆਪਾਂ ਨੂੰ ਹੁੰਦਾ ਜੀ ਬਾਣੀ ਗੁਰੂ ਹੈ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ
ਬਾਣੀ ਅੰਮ੍ਰਿਤ ਸਾਰੇ,
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ
ਅੰਮ੍ਰਿਤ ਸਾਰੇ, ਗੁਰਬਾਣੀ
ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਹ ਨੌ ਸੌ ਬਿਆਸੀ ਅੰਗ ਚ ਗੁਰੂ ਬਾਬਾ ਜੀ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਜਿਹਨੇ ਜੋੜਿਆ, ਉਹਨਾਂ ਨੇ ਆਪਦੇ ਨਾਲ ਨਹੀਂ ਜੋੜਿਆ।
ਬਾਬਾ ਜੀ ਬਚਨ ਕਰਦੇ
ਸੀ ਜਿਵੇਂ ਜੋ ਸਾਧੂ ਵੀ ਗੁਰੂ ਨਾਲ ਜੋੜ ਤੋੜ ਕੇ ਆਪਣਾ ਜੋੜ ਤੋਂ ਕਿਨਾਰਾ
ਕਰਦੇ, ਉਹਦੀ ਸੰਗਤੀ ਦਾ ਘਾਟਾ ਹੀ ਘਾਟਾ।
ਗੁਰੂ ਕੋਣ ਹੈ? ਗੁਰੂ ਗ੍ਰੰਥ ਸਾਹਿਬ, ਸੰਗਤ ਮਹਾਂਪੁਰਸ਼ਾਂ ਦੀ, ਮੇਰੇ ਮਾਧੋ ਜੀ ਸਤਸੰਗ ਮਿਲੇ ਸੋ ਤੇਰੇ। ਹਾਂ ਵੀ ਫਿਰ ਬਾਬਾ ਜੀ ਬਾਬਾ ਜੀ ਕਹਿੰਦੇ ਮੈਂ ਗੁਣਵੰਤ ਮੈਂ ਗੁਣਵੰਤ ਸਗਲ ਕੀ ਜੀਵਨ ਮੇਰੇ ਜੀਵਨ ਮੇਰੇ ਦਾਸ, ਵੀ ਉਹਨਾਂ ਦਾ ਜੀਵਨ ਮੇਰੇ ਦਾਸ, ਬਾਰਾਂ ਸੌ ਤਰਵੰਜਾ ਅੰਗ ਚ ਆ, ਵੀ ਜੇ ਮੇਰੇ ਮੇਰੇ ਗੁਰੂ
ਸਾਹਿਬ ਕਿਹਾ ਵੀ ਜੇ ਤੁਸੀਂ ਮੇਰੀ
ਮੈਂ ਮੇਰਾ ਜੀਵਨ ਦੇਖਣਾ, ਮੇਰੇ ਦਾਸਾਂ ਦਾ ਜੀਵਨ ਦੇਖੋ, ਸੰਤਾਂ ਮਹਾਂਪੁਰਸ਼ਾਂ ਦਾ ਜੀਵਨ ਦੇਖੋ। ਜਨ ਜਨ ਧੂੜ ਮਗੇ, ਜਨ ਨਾਨਕ ਧੂੜ ਮਗੇ ਤਿਸ ਗੁਰਸਿੱਖ ਜੋ ਆਪ ਜਪੇ ਅਵਰਾ ਨਾਮ ਜਪਾਵੇ।
ਤਿੰਨ ਸੌ ਛੇ ਅੰਕ 'ਚ।
ਗੁਰਬਾਣੀ ਤਾਂ ਸੰਤਾਂ ਮਹਾਂਪੁਰਸ਼ਾਂ ਨੇ ਬਹੁਤ ਜ਼ਿਆਦਾ ਉਸਤਤ ਕੀਤੀ ਹੈ ਜੀ। ਹਾਂ, ਸੰਤ ਤੇ ਸੰਤ ਜਨ ਕਾ ਪੇਖੋ ਸਭ ਵਰਮ, ਸੰਤ ਜਨ ਕੇ ਹਿਰਦੇ ਸਭ ਧਰਮ, ਦੋ ਸੌ ਚੁਰਾਨਵੇਂ ਅੰਕ ਚ। ਗੁਰਬਾਣੀ ਤਾਂ ਹਮੇਸ਼ਾ ਵੀ ਵੀ ਸੰਤਾਂ ਮਹਾਂਪੁਰਸ਼ਾਂ ਉਸਤਤ ਕੀਤੀ ਹੈ, ਉਸਤਤ ਕੀਤੀ ਹੈ। ਮੈਂ ਵੀ ਗੁਰ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨਾ ਲੱਗੇ ਆਏ, ਇਹਦਾ ਕੀ ਅਰਥ ਕਰੋਗੇ? ਗੁਰ ਸੇਵਾ ਤੇ ਸੁਖ ਉਪਜੇ ਦੁੱਖ ਨਾ ਲੱਗੇ ਆਏ, ਛੇ ਸੌ ਪੰਜਾਹ। ਪਰਬ੍ਰਹਮ ਕਿਰਪਾ ਕੀਜੇ ਧੂੜ ਸੰਤਨ ਕੀ ਨਾਨਕ ਦੀਜੇ, ਇੱਕ ਸੌ ਇਕਿਆਸੀ। ਪਰਬ੍ਰਹਮ ਕਿਰਪਾ ਕੀਜੇ ਧੂੜ ਸੰਤਨ ਕੀ ਨਾਨਕ ਦੀਜੇ, ਇੱਕ ਸੌ ਇਕਿਆਸੀ ਵਿੱਚ। ਇਹ ਬੇਨਤੀ ਹੈ ਜੀ ਵਿਸਾਖੀ ਵਰਤ। ਬਾਬਾ ਜੀ ਨੇ ਜਿੰਨੇ ਸਿੱਖ ਦੇਖੋ ਹਿੰਦੂ ਤੋਂ ਸਿੱਖ ਬਣਾਏ, ਐਡੀ ਵੱਡੀ ਪਦਵੀ ਤੇ ਪਹੁੰਚੇ। ਫਿਰ ਉਹਨਾਂ ਨੇ ਸਿੱਖ ਮੁੰਡੇ, ਹਜ਼ਾਰਾਂ ਮੁੰਡੇ ਸਿੱਖ ਮੁੰਡੇ ਭਰਤੀ ਕੀਤੇ, ਉਹ ਵੀ ਨਾਮ ਬਣੀ ਛਿੱਟਾ ਦਿੱਤਾ।
ਇਹ
ਫਿਰ ਉਹਨਾਂ ਨੂੰ ਡਾਕਟਰ ਦੀ ਡਿਗਰੀ ਮਿਲੀ ਸੀ, ਸ਼੍ਰੋਮਣੀ ਕਮੇਟੀ ਨੇ ਦਿੱਤੀ ਸੀ ਡਾਕਟਰ ਦੀ ਨਾ, Doctor Charanjit Singh, doctor Inderjit Singh, sorry doctor Inderjit Singh. ਉਹਨਾਂ ਦੇ ਮੇਰਾ ਖਿਆਲ ਉਹਨਾਂ ਦੇ ਬੱਚੇ ਨੇ ਮੇਰੇ ਖਿਆਲ ਦੋ ਵੀ ਸ਼ਾਇਦ ਮੈਨੂੰ ਲੱਗਦਾ ਜੀ ਉਹਨਾਂ ਦੇ ਵੀ ਜਿਹੜੇ ਬੱਚੇ ਸੀਗੇ ਉਹਨਾਂ ਦੇ ਵੀ ਉਹਨਾਂ ਦੇ ਬੱਚੇ ਸੀਗੇ ਤੇ ਦੋ ਬੱਚੇ ਸੀ ਜੀ। ਇੱਕ ਤਾਂ ਸੀ ਵੱਡਾ ਤਜਿੰਦਰਪਾਲ ਸਿੰਘ ਕੰਟਰੈਕਟਰ ਹੈ ਜੀ ਉਹ, ਤੇ ਉਹਨਾਂ ਦਾ ਗ੍ਰੈਂਡਸਨ ਜਿਹੜਾ ਸੀ ਡਾਕਟਰ ਸਾਹਿਬ ਦਾ, ਤੇ ਉਹ ਡਕਸ਼ਈ ਪਬਲਿਕ ਸਕੂਲ ਦੇ ਵਿੱਚ ਉੱਥੇ ਵੀ ਪੜ੍ਹਦਾ ਸੀ, ਉੱਥੇ ਜੌਬ ਮਿਲੀ ਹੈ। ਤੇ he is he was very close to ਆਪਣਾ ਪ੍ਰਿੰਸੀਪਲ ਸਤਵੀਰ ਸਿੰਘ ਉਹਨਾਂ ਦੇ ਕੋਲ ਸੀ। ਇਹ ਸਾਰੇ ਜੀ ਨੇ ਦੱਸਿਆ ਇਹ ਇਹ ਕਿਰਪਾ ਵੀ ਵੀ ਵੱਧ ਤੋਂ ਵੱਧ ਸਾਖੀ ਪ੍ਰਚਲਿਤ ਕਰੋ ਵੀ ਆਪਾਂ ਬਾਬੇ ਦੇ ਪ੍ਰਚਾਰ ਕਰਨਾ। ਹੁਣ ਸਾਖੀਆਂ ਇੰਨੀਆਂ ਜ਼ਿਆਦਾ ਆ ਗਈਆਂ ਜੀ, ਮੈਨੂੰ ਤਾਂ ਹੁਣ ਸਾਰੀਆਂ ਨਵੀਆਂ ਸਾਖੀਆਂ ਹੁਣ ਪਾਉਣ ਲਈ ਇੱਕ ਦਿਨ ਛੱਡ ਕੇ ਪਾ ਰਹੇ ਹਾਂ, ਤੇ ਵੀ ਆਪਾਂ ਵੀ ਮੈਨੂੰ ਲੱਗਦਾ ਸ਼ਾਇਦ ਰੋਜ਼ਾਨਾ ਹੀ ਪਾਉਣੀ ਪਊ ਵੀ ਇੰਨਾ ਜ਼ਿਆਦਾ ਵੀ ਵੀ ਲੋਕਾਂ ਦੀ ਡਿਮਾਂਡ ਵੱਧ ਗਈ।
ਪੰਜ ਸੌ ਸਾਖੀ ਆ।
ਇਹੀ ਬੇਨਤੀ ਹੈ ਜੀ ਵੀ ਕੋਈ ਵੀ ਗੱਲ ਪਰ ਬਾਬਾ ਜੀ ਆਪ ਨਾਲ ਨਹੀਂ ਜੁੜੇ, ਇਹੀ ਬੇਨਤੀ ਹੈ। ਭੁੱਲ ਚੁੱਕੇ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।